ਦੋਸਤੋ, ਇੱਕ ਵਾਰ ਟ੍ਰੇਨ 'ਚ ਤਿੰਨ ਕੁੜੀਆਂ ਗੱਲਾਂ ਕਰਦਿਆਂ ਕਰਦਿਆਂ ਆਪਸ ਵਿੱਚ ਫਰੈਂਡਸ ਬਣ ਜਾਂਦੀਆਂ ਨੇਗੀਆਂ। ਤਿੰਨੋਂ ਇੱਕ ਦੂਜੇ ਨੂੰ ਆਪਣਾ ਨਾਮ ਦੱਸਦੀਆਂ ਨੇ। ਪਹਿਲੀ ਕਹਿੰਦੀ ਮੇਰਾ ਨਾਮ ਦੌਲਤ ਆ, ਦੂਜੀ ਕਹਿੰਦੀ ਮੇਰਾ ਨਾਮ ਵਿੱਦਿਆ, ਤੀਜੀ ਕਹਿੰਦੀ ਮੇਰਾ ਨਾਮ ਇੱਜਤ ਆ। ਚਲੋ ਤਿੰਨੋਂ ਇੱਕ ਦਿਨ ਇਕੱਠੀਆਂ ਹੋ ਕੇ ਫਿਰ ਮੌਜ ਮਸਤੀ ਕਰਦੀਆਂ ਨੇ, ਘੁੰਮਦੀਆਂ ਨੇ, ਫਿਰਦੀਆਂ ਨੇਗੀਆਂ, ਸ਼ਾਪਿੰਗ ਕਰਦੀਆਂ ਨੇ, ਖਾਂਦੀਆਂ ਪੀਂਦੀਆਂ ਨੇ, ਮਤਲਬ ਖੂਬ ਇੰਜੋਏ ਕਰਦੀਆਂ ਨੇ। ਜਦੋਂ ਵਾਰੀ ਵਿਛੜਨ ਦੀ ਆ ਜਾਂਦੀ ਆ, ਉਹ ਕਹਿੰਦੀ ਇੱਦਾਂ ਕਰਦੇ ਹਾਂ ਆਪਾਂ ਤਿੰਨੋਂ ਇੱਕ ਦੂਜੇ ਨੂੰ ਆਪਣਾ ਟਿਕਾਣਾ ਦੱਸ ਦਿਆਂਗੇ ਤਾਂ ਕਿ ਜੇ ਅਗਲੀ ਵਾਰ ਆਪਾਂ ਇੱਕ ਦੂਜੇ ਨੂੰ ਮਿਲਣਾ ਹੋਵੇ, ਮਿਲਣਾ ਸੌਖਾ ਹੋ ਜੇ। ਪਹਿਲਾਂ ਤਾਂ ਦੌਲਤ ਬੋਲਦੀ ਆ, ਕਹਿੰਦੀ ਜੇਕਰ ਤੁਸੀਂ ਮੈਨੂੰ ਮਿਲਣਾ ਹੋਵੇ ਤਾਂ ਤੁਸੀਂ ਅਮੀਰ ਲੋਕਾਂ ਕੋਲੇ ਆ ਜਾਓ, ਮੈਂ ਤੁਹਾਨੂੰ ਉੱਥੇ ਮਿਲਾਂਗੀ। ਚਲੋ ਠੀਕ ਹੈ। ਦੂਸਰੀ ਦੀ ਵਾਰੀ ਆਈ ਵਿੱਦਿਆ ਦੀ। ਉਹ ਕਹਿੰਦੀ ਜੇਕਰ ਤੁਸੀਂ ਮੈਨੂੰ ਮਿਲਣਾ ਹੋਵੇ ਤਾਂ ਤੁਸੀਂ ਪੜ੍ਹੇ ਲਿਖੇ ਲੋਕਾਂ ਕੋਲੇ ਆ ਜਾਓ, ਮੈਂ ਤੁਹਾਨੂੰ ਉੱਥੇ ਮਿਲਾਂਗੀ। ਜਦੋਂ ਤੀਜੀ ਇੱਜ਼ਤ ਦੀ ਵਾਰੀ ਆਉਂਦੀ ਆ ਤਾਂ ਉਹ ਉਦਾਸ ਹੋ ਜਾਂਦੀ ਹੈਗੀ, ਉਹ ਰੋਣ ਲੱਗ ਜਾਂਦੀ ਆ। ਉਹ ਦੋਨੇ ਜਣੀਆਂ ਕਹਿੰਦੀਆਂ ਵੀ ਤੈਨੂੰ ਕੀ ਹੋ ਗਿਆ, ਤੂੰ ਵੀ ਆਪਣਾ ਟਿਕਾਣਾ ਦੱਸ। ਉਹ ਕਹਿੰਦੀ ਭੈਣੇ ਮੈਂ ਆਪਣਾ ਕੋਈ ਟਿਕਾਣਾ ਨਹੀਂ ਦੱਸ ਸਕਦੀ। ਕਹਿੰਦੀ ਆ ਕਿਉਂ? ਕਹਿੰਦੀ ਦਰਅਸਲ ਗੱਲ ਇਹ ਹੈਗੀ, ਕਹਿੰਦੀ ਮੈਂ ਜਿੱਥੋਂ ਇੱਕ ਵਾਰ ਚਲੀ ਜਾਵਾਂ ਉੱਥੇ ਕਦੇ ਦੁਬਾਰਾ ਨਹੀਂ ਆਉਂਦੀ। ਸੋ ਦੋਸਤੋ, ਤੁਸੀਂ ਸਮਝ ਹੀ ਸਕਦੇ ਹੋ ਮੈਂ ਇਸ ਕਹਾਣੀ ਜ਼ਰੀਏ ਕੀ ਕਹਿਣਾ ਚਾਹੁੰਦਾ। ਇੱਜ਼ਤ ਦਾ ਵਾਕਈ ਕੋਈ ਟਿਕਾਣਾ ਨਹੀਂ ਹੁੰਦਾ, ਜਿੱਥੋਂ ਇੱਕ ਵਾਰ ਚਲੀ ਜਾਵੇ ਉੱਥੇ ਦੁਬਾਰਾ ਨਹੀਂ ਕਹਿੰਦੇ ਆਉਂਦੀ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। Thank you ਦੋਸਤੋ।